ਟੀਵੀ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਕੁਝ ਦਿਨ ਪਹਿਲਾਂ ਫੇਸਬੁੱਕ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿੱਥੇ ਕਿ ਬਾਬਾ ਮਹੰਤ ਰਾਮਦਾਸ ਜੀ ਨੂੰ ਥਾਪਰ ਕਾਲਜ ਤੋਂ ਕਿਡਨੈਪ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨਾਲ ਕਾਫੀ ਤਸ਼ੱਦਦ ਕੀਤਾ ਗਿਆ ਆ। ਤੇ ਉਸ ਨੂੰ ਲੈ ਕੇ ਅੱਜ ਅਸੀਂ ਬਾਬਾ ਜੀ ਕੋਲੇ ਆਏ ਆ ਤੇ ਗੱਲ ਕਰਦੇ ਇਹਨਾਂ ਨਾਲ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਜਿਹੜੀ ਮਤਲਬ ਮਹੰਤ ਰਾਮਦਾਸ ਜੀ ਨਾਲ ਮਤਲਬ ਇਹਨਾਂ ਦੇ ਕੇਸਾਂ ਦੀ ਬੇਅਦਬੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਤੁਸੀਂ?
ਇਹ ਦੇਖੋ ਜੀ, ਕੇਸ ਕਿਸੇ ਦੇ ਵੀ ਹੋਣ, ਚਾਹੇ ਉਹ ਮਹੰਤ ਰਾਮਦਾਸ ਜੀ ਦੇ ਨੇ, ਚਾਹੇ ਮੇਰੇ ਨੇ, ਚਾਹੇ ਕਿਸੇ ਹੋਰ ਦੇ ਵੀ ਨੇ, ਕਿਉਂਕਿ ਇਹ ਸਾਡੇ ਗੁਰੂਆਂ, ਪੀਰਾਂ, ਫਕੀਰਾਂ ਵੱਲੋਂ ਬਖਸ਼ੀ ਹੋਈ ਬਖਸ਼ਿਸ਼ ਹੈ। ਇਸ ਨੂੰ ਕਤਲ ਕਰਨਾ ਬਹੁਤ ਹੀ ਮੰਦਭਾਗੀ ਘਟਨਾ ਹੈ ਔਰ ਅਸੀਂ ਦਲਿਤ ਸਮਾਜ ਸੇਵਾ ਸੰਗਠਨ ਰਜਿਸਟਰਡ ਪੰਜਾਬ ਵੱਲੋਂ ਇਹ ਪਟਿਆਲਾ ਪ੍ਰਸ਼ਾਸਨ ਹੈ ਜਿਹੜਾ, ਉਹਦੇ ਤੋਂ ਮੰਗ ਕਰਦੇ ਹਾਂ ਕਿ ਉਹ ਦੋਸ਼ੀਆਂ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਬਾਬਾ ਜੀ, ਸਾਡੀ ਗੱਲ ਵੀ ਹੋਈ ਹੈ ਰਾਮਦਾਸ ਮਹੰਤ ਜੀ ਨਾਲ ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਇਸ ਰਿਗਾਰਡਿੰਗ ਪੁਲਿਸ ਨੂੰ ਕੰਪਲੇਂਟ ਦਿੱਤੀ ਸੀ, ਪਰ ਹਜੇ ਤੱਕ ਕੋਈ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ ਹੈਗੀ।
ਨਹੀਂ ਨਹੀਂ, ਨਾ ਸੁਣਵਾਈ ਵਾਲੀ ਕੋਈ ਗੱਲ ਨਹੀਂ ਹੈ ਜੀ। ਅਸੀਂ ਸੁਣਵਾਈ ਕਰਾਵਾਂਗੇ। ਅਗਰ ਨਹੀਂ ਸੁਣਵਾਈ ਹੋਈ ਤਾਂ ਅਸੀਂ ਉਹਨਾਂ ਉੱਚ ਅਧਿਕਾਰੀਆਂ ਨੂੰ ਮਿਲ ਕੇ ਇਹ ਕਾਰਵਾਈ ਕਰਵਾਵਾਂਗੇ। ਬਾਕੀ ਕੋਈ ਗੱਲ ਨਹੀਂ ਆ, ਬਾਬਾ ਮਹੰਤ ਨੇ ਜਿਹੜੇ ਸਾਡੇ ਰਾਮਦਾਸ ਜੀ, ਅਸੀਂ ਉਹਨਾਂ ਦੇ ਨਾਲ ਹੈ, 24 ਘੰਟੇ ਉਹਨਾਂ ਦਾ ਸਾਥ ਦੇਵਾਂਗੇ।
ਹਾਂ, ਹੋਰ ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਬਲਵਿੰਦਰ ਸਿੰਘ ਪ੍ਰੇਮੀ ਨਾਮ ਹੈ ਜੀ।
ਬਾਬਾ ਜੀ, ਜਿਹੜੇ ਮਹੰਤ ਰਾਮਦਾਸ ਜੀ ਨਾਲ ਇਹਨਾਂ ਦੇ ਕੇਸਾਂ ਦੀ ਬੇਅਦਬੀ ਹੋਈ ਹੈ ਜਾਂ ਇਹਨਾਂ ਨਾਲ ਮਾਰਕੁੱਟ ਹੋਈ ਹੈ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਵੇਂ ਕਿ ਦਲਿਤ ਸਮਾਜ ਸੰਗਠਨ ਦੇ ਪ੍ਰਧਾਨ ਹਰਮੇਸ਼ ਸਿੰਘ ਹਿਆਣਾ ਨੇ ਕਿਹਾ, ਅਸੀਂ ਉਹਨਾਂ ਦੇ ਸਭ ਨਾਲ ਹਾਂ ਤੇ ਅਸੀਂ ਆਪਣੇ ਵੱਲੋਂ ਵੀ ਇਹੀ ਕਹਾਂਗੇ ਕਿ ਇਹ ਦਾਤ ਗੁਰੂ ਦੀ ਹੈ, ਇਹ ਮੰਦਭਾਗੀ ਘਟਨਾ ਹੈ। ਪ੍ਰਸ਼ਾਸਨ ਨੂੰ ਖਾਸ ਕਰਕੇ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ, ਕੋਈ ਸ਼ਿਕਾਇਤ ਦਾ ਮੌਕਾ ਨਾ ਆਵੇ। ਤੋ ਮਹੰਤ ਰਾਮਦਾਸ ਜੀ ਦੇ ਨਾਲ ਸੰਗਠਨ, ਸਾਰਾ ਸਮਾਜ ਉਹਨਾਂ ਦੇ ਨਾਲ ਹੈ। ਕਿਸੇ ਗੱਲ ਦਾ ਫਿਕਰ ਨਾ ਕਰਨ। ਉਹਨਾਂ ਨੂੰ ਉਹਨਾਂ ਦਾ ਜੋ ਵੀ ਉਹਨਾਂ ਦੇ ਨਾਲ ਵਧੀਕੀ ਹੋਈ ਹੈ, ਉਹਨਾਂ ਨੂੰ ਇਹਦੇ ਵਿੱਚੋਂ ਇਨਸਾਫ ਜ਼ਰੂਰ ਮਿਲੇਗਾ।
ਬਾਬਾ ਜੀ, ਅਸੀਂ ਗੱਲ ਕਰੀ ਸੀ ਮਹੰਤ ਰਾਮਦਾਸ ਜੀ ਨਾਲ ਤੇ ਇਸ ਟਾਈਮ ਉਹ ਕਾਫੀ ਜ਼ਿਆਦਾ ਡਿਪਰੈਸ਼ਨ 'ਚ ਨੇ ਤੇ ਡਰ ਦੇ ਮਾਹੌਲ ਦੇ ਵਿੱਚ ਰਹਿ ਰਹੇ ਨੇ ਉਹ, ਤੇ ਉਹਨਾਂ ਦੀ ਪੁਲਿਸ ਵੱਲੋਂ ਵੀ ਕੋਈ ਸੁਣਵਾਈ ਨਹੀਂ ਹੋਈ। ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਹਿਆਣਾ ਸਾਹਿਬ ਜੀ ਨਾਲ ਸੰਪਰਕ 'ਚ ਰਹਿਣ ਤਾਂ ਹਮੇਸ਼ਾ 24 ਘੰਟੇ ਉਹਨਾਂ ਨੇ ਕਿਹਾ ਉਹਨਾਂ ਦਾ ਸਹਿਯੋਗ ਹੋਏਗਾ। ਉਹਨਾਂ ਨੂੰ ਡਿਪਰੈਸ਼ਨ 'ਚ ਰਹਿਣ ਦੀ ਕੋਈ ਲੋੜ ਨਹੀਂ, ਡਰਨ ਦੀ ਕੋਈ ਕਿਸੇ ਤੋਂ ਲੋੜ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਗੱਲ ਪੰਜਾਬ ਦੀ ਟੀਵੀ ਨਾਲ ਬਣੇ ਰਹੋ। ਮੈਂ ਪੂਨਮ, ਕੈਮਰਾਮੈਨ ਅਮਰਿੰਦਰ ਸਿੰਘ ਸਿੱਧੂ ਨਾਲ।